ਹਾਂਜੀ, ਅੱਜ ਆਪਾਂ ਚੈੱਕ ਕਰਦੇ ਹਾਂ, ਇਹ ਸੀਲਿੰਗ ਫੈਨ ਸਟੇਟਰ ਹੈਗਾ, ਇਹਨੂੰ ਵਾਈਂਡ ਕੀਤਾ ਆ। ਇਹਦੀਆਂ ਸਟਾਰਟਿੰਗ ਤੇ ਰਨਿੰਗ ਕੋਇਲ ਚੈੱਕ ਕਰਨੇ ਆ, ਇਹ ਸ਼ਾਰਟ ਤੇ ਨਹੀਂ ਹੈਗਾ, ਵੀ ਜਿਹੜੀ ਤਾਰ ਹੈਗੀ ਬਾਡੀ ਨਾਲ ਲੱਗਦੀ ਤੇ ਨਹੀਂ। ਆਪਾਂ ਕਿਵੇਂ ਚੈੱਕ ਕਰਨੇ ਆ? ਚਲੋ ਆਓ ਆਪਾਂ ਦੇਖੀਏ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਸੀਰੀਅਸ ਬੋਰਡ ਲੈ ਲੈਣਾ ਇੱਕ। ਇਹ ਆਪਣੇ ਕੋਲ ਸੀਰੀਅਸ ਬੋਰਡ ਆ। ਆਪਾਂ ਪਹਿਲਾਂ ਸਟਾਰਟਿੰਗ ਵਾਲੀ ਕੋਇਲ ਚੈੱਕ ਕਰਾਂਗੇ। ਸਟਾਰਟਿੰਗ ਵਾਲੀ ਮਤਲਬ ਕਿ ਅੰਦਰਲੀ ਕੋਇਲ। ਪਹਿਲਾਂ ਬਾਡੀ ਨਾਲ ਲਾਵਾਂਗੇ ਇੱਕ ਤਾਰ, ਠੀਕ ਆ, ਮੁੜ ਕੇ ਸਟਾਰਟਿੰਗ ਵਾਲੀ ਤਾਰ ਨਾਲ ਲਾਵਾਂਗੇ। ਜੇ ਤਾਂ ਮੰਨ ਕੇ ਚਲੋ ਸਟਾਰਟਿੰਗ ਵਾਲੀ ਤਾਰ ਨਾਲ ਇਹ ਬਲਬ ਜਗ ਪੈਂਦਾ ਹੈ, ਬਾਡੀ ਨਾਲ ਲਾ ਕੇ ਇੱਕ ਤਾਰ ਸਟਾਰਟਿੰਗ ਨਾਲ ਲਾ ਕੇ, ਤੇ ਫਿਰ ਸਮਝੋ ਵੀ ਇਹ ਪੱਖਾ ਸ਼ਾਰਟ ਆ, ਠੀਕ ਆ। ਆਪਾਂ ਹੁਣ ਸਟਾਰਟਿੰਗ ਵਾਲੇ ਕੋਇਲਾਂ ਦੀਆਂ ਜਿਹੜੀਆਂ ਅੰਦਰਲੀਆਂ ਦੋ ਲੀਡਾਂ ਦੇ ਨਾਲ ਚੈੱਕ ਕੀਤੇ, ਲੀਡਾਂ ਯਾਨੀ ਕਿ ਬੋਲ ਰਹੀਆਂ, ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ। ਆਪਾਂ ਹੁਣ ਬਾਡੀ ਨਾਲ ਚੈੱਕ ਕਰਾਂਗੇ ਵੀ ਇਹ ਤਾਰ ਅੰਦਰ ਵਾਲੀ ਸਟਾਰਟਿੰਗ, ਇਹ ਮਤਲਬ ਕਿ ਇਹ ਬਾਡੀ ਨਾਲ ਸ਼ਾਰਟ ਹੈ ਕਿ ਨਹੀਂ ਸ਼ਾਰਟ ਹੈਗੀ। ਆਪਾਂ ਚੈੱਕ ਕਰਦੇ ਹਾਂ, ਚਲੋ ਦੇਖਦੇ ਹਾਂ। ਲਓ ਜੀ, ਇਹ ਅੰਦਰਲੇ ਕੋਇਲ ਜਿਹੜੀ ਸਟਾਰਟਿੰਗ ਆ ਨਹੀਂ ਸ਼ਾਰਟ ਹੈਗੀ। ਹੁਣ ਆਪਾਂ ਬਾਹਰਲੀ ਰਨਿੰਗ ਕੋਇਲ ਚੈੱਕ ਕਰਾਂਗੇ, ਜਿਹੜੀ ਬਾਹਰ ਵਾਲੀ ਸਾਈਡ ਵਾਲੀ ਰਨਿੰਗ ਕੋਇਲ ਹੈਗੀ ਆ, ਆਪਾਂ ਇਹਨੂੰ ਚੈੱਕ ਕਰਾਂਗੇ ਸਾਰੀ ਜਿੰਨੀ ਪਾਈ ਹੋਈ ਆ, ਇਹ ਸ਼ਾਰਟ ਹੈ ਕਿ ਨਹੀਂ ਸ਼ਾਰਟ। ਕਿਵੇਂ ਚੈੱਕ ਕਰਾਂਗੇ? ਆਪਾਂ ਪਹਿਲਾਂ ਲੀਡਾਂ ਨੂੰ ਆਪਸ ਵਿੱਚ ਮਿਲਾਵਾਂਗੇ, ਦੋਨੇ ਤਾਰਾਂ ਨੂੰ ਲਾਵਾਂਗੇ। ਲਓ ਜੀ, ਜਿਹੜੀ ਕੋਇਲ ਆ ਸਾਰੀ, ਜਿੰਨੀ ਆਪਾਂ ਪਰੋਈ ਹੋਈ ਤਾਰ ਸਾਰੀ ਇਹ ਸਹੀ ਆ, ਚੱਲ ਰਹੀ ਆ, ਹਨਾ। ਤੇ ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਇਹਨੂੰ ਬਾਡੀ ਨਾਲ ਚੈੱਕ ਕਰਨਾ ਵੀ ਇਹ ਸ਼ਾਰਟ ਆ ਕਿ ਨਹੀਂ ਸ਼ਾਰਟ। ਲਓ ਜੀ, ਆਪਾਂ ਇੱਕ ਤਾਰ ਬਾਡੀ ਨਾਲ ਲਾ ਲਈ ਆ, ਦੂਜੀ ਤਾਰ ਆਪਾਂ ਤਾਰ ਨੂੰ ਲਾਵਾਂਗੇ, ਜਿਹੜੀ ਇਹਦੀ ਕੋਇਲਾਂ ਦੀ ਤਾਰ ਹੋਈ ਆ, ਠੀਕ ਆ। ਲਓ ਜੀ, ਜਿਹੜੀ ਕਿ ਮਤਲਬ ਕਿ ਸਟਾਰਟਿੰਗ ਅਤੇ ਰਨਿੰਗ ਕੋਇਲ ਦੋਨੇ ਹੀ ਸਹੀ ਆ, ਇਹਨਾਂ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਚਾਰੇ ਤਾਰਾਂ ਨਾਲ ਮਤਲਬ ਕਿ ਇੱਕ ਸੀਰੀਅਸ ਦੀ ਤਾਰ ਲਾ ਕੇ ਦੂਜੀ ਬਾਡੀ ਦੇ ਨਾਲ ਲਾ ਕੇ ਚੈੱਕ ਕਰਨਾ ਵੀ ਇਹਦੇ ਵਿੱਚ ਕੋਈ ਫਾਲਟ ਨਹੀਂ ਹੈ, ਕੋਇਲ ਸਹੀ ਪਏ ਹੋਏ ਆ। ਧੰਨਵਾਦ।